ਹਾਂਜੀ, ਆਹ ਤੁਸੀਂ ਇਕੱਠ ਲੱਗਿਆ ਦੇਖ ਸਕਦੇ ਹੋ ਵੀ ਕੀ ਹੋਇਆ ਆ ਮੇਲੇ ਦੇ ਵਿੱਚ, ਇਕੱਠ ਕਿਉਂ ਲੱਗਿਆ ਝੋਟੀ ਦੇ ਆਲੇ ਦੁਆਲੇ? ਕਿਉਂਕਿ ਭਾਈ ਇਹਨੇ ਇਸ ਝੋਟੀ ਨੇ ਦੁੱਧ ਕੱਢਤਾ, ਦੂਜੇ ਨੰਬਰ ਤੇ ਆਈ ਹੈ ਦੋ ਦੰਦ ਵਿੱਚ, ਤੇ ਇਹ ਨਾਗ Bull ਦੀ ਝੋਟੀ ਆ ਲਕਸ਼ਮੀ ਡੇਅਰੀ ਫਾਰਮ ਵਾਲੇ ਦੇ।
ਆਜੋ ਹੋ ਖੜੇ ਫਿਰ ਇਧਰ ਨੂੰ ਆਓ ਬਈ।
ਤੇ ਆਹ ਦੇਖ ਸਕਦੇ ਹੋ, ਆਹ ਵੇਖੋ,
ਜਾਂਦਾ ਰਹੇ, ਜਾਂਦਾ ਰਹੇ।
ਤੇ ਤਾਂ ਹੀ ਇੱਥੇ ਰੌਣਕਾਂ ਲੱਗੀਆਂ ਹੋਈਆਂ ਇੱਥੇ, ਦੇਖ ਸਕਦੇ ਹੋ।
ਬਾਈ ਦੇ ਨਾਲ ਸਾਰਾ ਪਿੰਡ ਖੁਸ਼ੀ ਨਾਲ ਆਇਆ।
ਹਾਂਜੀ ਹਾਂ,
ਇਹ ਬਹੁਤ ਚੰਗੀ ਗੱਲ ਹੈ, ਨਹੀਂ ਤਾਂ ਆਮ ਤੌਰ ਤੇ ਉਹੀ ਕਹੀ ਜਾਂਦੇ ਆ ਯਾਰ ਇਹਨੇ ਇਹਦੇ ਨੇ ਕਿਹੜਾ ਕੱਢਿਆ ਹੋਣਾ, ਪਿੰਡਾਂ 'ਚ ਆਹੀ ਹੁੰਦਾ, ਆਏ ਹੋਣਾ ਜੀ ਉੱਥੇ ਆਏ ਹੋਣਾ ਹਨਾ।
ਹਾਂਜੀ ਹਾਂਜੀ ਹਾਂ, ਵਿੱਚ ਹੈਗੇ ਦੀ ਬੰਦੇ ਬਹੁਤ ਜੀ।
ਤੇ ਬੜੀ ਇਹ ਕੀ ਤੁਹਾਡੀ ਸਭ ਨਾਲੋਂ ਚ- ਜ਼ਿਆਦਾ ਚੰਗੀ ਲੱਗੀ, ਬਹੁਤ ਵਧੀਆ ਤੁਸੀਂ ਸਾਰੇ ਇਕੱਠੇ ਹੋ ਕੇ ਆਏ ਹੋ ਔਰ ਬਹੁਤ ਬਹੁਤ ਮਿਹਰਬਾਨੀ ਬਾਈ। ਦੂਜਾ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤੇ ਦੱਸੋ ਕੀ ਡਿਟੇਲ ਹੈਗੀ ਹੈ, ਕਿਵੇਂ ਇਹ ਝੋਟੀ ਜਦੋਂ ਸੂਈ ਸੀਗੀ ਕਿੰਨੇ ਦੁੱਧ ਤੇ ਸੀਗੀ, ਤਾਜ਼ਾ ਸੀ ਕਿੰਨੇ ਦੁੱਧ ਤੇ ਸੀਗੀ, ਔਰ ਕੀ ਐਕਸਪੈਕਟ ਤੁਸੀਂ ਇਹ ਤੋਂ ਅੱਗੇ ਕਰਦੇ ਹੋ?
thank ਧੰਨਵਾਦ ਜੀ। ਬਾਈ ਇਹ ਤੋਂ ਆਪਾਂ ਨੂੰ ਐਡੀ ਉਮੀਦ ਨਹੀਂ, ਜਦ ਸੂਈ ਇਹਦੇ ਐਨੀ ਕੁ ਉਮੀਦ ਸੀ ਵੀ ਇਹ ਦਸ ਕੁ ਲੀਟਰ ਦੁੱਧ ਕੱਢੂਗੀ।
ਅੱਛਾ, ਐਂ ਲੱਗਦਾ ਸੀਗਾ।
ਹਾਂ, ਇਹੀ ਲੱਗਦਾ ਸੀਗਾ।
ਠੀਕ ਹੈ ਜੀ।
ਤੇ ਇਹ ਇੱਕ ਮਹੀਨਾ ਦੇ ਪੰਦਰਾਂ ਲੀਟਰ ਤੇ ਖੜੀ ਰਹੀ। ਜਦ ਇਹਨੇ ਡੂਢ ਮਹੀਨੇ ਤੋਂ ਬਾਅਦ ਮੈਲਾ ਝਾੜਤਾ, ਸਾਫ ਸੁਫ ਹੋ ਗਈ, ਫਿਰ ਦੋ ਮਹੀਨੇ ਜਾ ਕੇ ਅਠਾਰਾਂ ਉੱਨੀ ਲੀਟਰ ਦੁੱਧ ਕੱਢ ਗਈ ਬਾਈ ਇਹ।
ਇੱਕ ਮਹੀਨਾ ਪੰਦਰਾਂ ਲੀਟਰ ਤੇ ਹਾਂਜੀ, ਅਠਾਰਾਂ ਉੱਨੀ ਕਿਲੋ ਪਹਿਲਾਂ ਦੋ ਦੰਦ,
ਹਾਂ, ਦੋ ਦੰਦ ਅੱਠ ਕਿਲੋ ਫੀਡ ਨਾਲ ਕੱਢਿਆ ਬਾਈ ਜੀ, ਬਿਨਾਂ ਮੈਡੀਕਲ ਤੋਂ ਜੀ।
ਅੱਠ ਕਿਲੋ ਫੀਡ ਨਾਲ ਬਿਨਾਂ ਮੈਡੀਕਲ।
ਹਾਂ,
ਔਰ ਬਾਈ ਜੀ ਹੋਰੀ ਆਏ ਤਾਂ ਮੇਲੇ 'ਚ ਪਹਿਲੀ ਵਾਰੀ ਹੈ, ਪਰ
ਪਹਿਲੀ ਵਾਰ।
ਪਹਿਲੀ ਵਾਰੀ ਆ,
ਇੱਥੋਂ ਸਟਾਰ ਬਣ ਕੇ ਨਿਕਲੇ। ਤੇ ਸਾਰੇ ਪਿੰਡ ਨੂੰ, ਸਗੋਂ ਜੀ ਸੰਗਰੂਰ ਜ਼ਿਲ੍ਹੇ ਨੂੰ ਵੀ, ਸੰਗਤਪੁਰਾ ਪਿੰਡ ਨੂੰ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਇੱਥੇ ਅਹ, ਜਿਹੜਾ ਬਿਲ- ਬਿਲਕੁਲ ਕੋਈ ਮੈਡੀਸਿਨ ਨਹੀਂ ਦਿੱਤੀ, ਕਦੇ ਇਹਦਾ ਮੂੰਹ ਨਹੀਂ ਫੜਿਆ, ਇਹਨੇ ਨਾਰਮਲ ਖੁਰਾਕ ਖਾ ਕੇ ਦੁੱਧ ਕੱਢਿਆ।
ਬਿਲਕੁਲ ਵੀ ਨਹੀਂ ਦਿੱਤੀ ਕੁਛ ਨਹੀਂ,
ਹਾਂਜੀ, ਨਾਰਮਲ।
ਜਮਾ ਨਾਰਮਲ ਜੀ।
ਔਰ ਇਹਦੇ ਤੋਂ ਮਤਲਬ ਅਠਾਰਾਂ ਉੱਨੀ ਕਿਲੋ ਦੁੱਧ ਤੁਸੀਂ ਇਹਦਾ ਵੇਖਿਆ, ਅੱਗੇ ਆਉਂਦੇ ਸੂਏ ਨੂੰ ਤੁਸੀਂ ਕੀ ਐਕਸਪੈਕਟ ਕਰਦੇ ਹੋ, ਕਿੰਨਾ ਦੁੱਧ ਕੱਢ ਦੂਗੀ?
ਹਾਂ, ਇਹਦੇ ਪੱਚੀ ਛੱਬੀ ਦੀ ਉਮੀਦ ਹੈ ਜੀ।
ਪੱਚੀ ਛੱਬੀ ਦੀ ਉਮੀਦ ਹੈ।
ਹਾਂ, ਇਹਦੀ ਮਾਂ ਦੀ ਆਪਾਂ ਨੇ ਚਬਾਈ ਕਰਾਈ ਹੈ ਬਿਨਾਂ ਮੈਡੀਕਲ ਤੋਂ ਨੌ ਕਿਲੋ ਦਾਣੇ ਨਾਲ, ਉੱਨੀ ਦੋ ਸੌ ਬਿਆਲੀ ਗ੍ਰਾਮ ਦੀ।
ਇਹਦੀ ਮਾਂ ਦਾ ਦੁੱਧ ਕਿੰਨਾ ਸੀਗਾ ਜੀ? ਉੱਨੀ ਕਿਲੋ, ਦੋ ਸੌ ਸਵਾ ਉੱਨੀ ਕਿਲੋ ਦੁੱਧ ਹੋਇਆ
ਹਾਂ ਹਾਂ, ਬਿਨਾਂ ਮੈਡੀਕਲ ਤੋਂ ਨੌ ਕਿਲੋ ਦਾਣੇ ਤੇ।
ਜਿਵੇਂ ਇਹਦਾ ਹੋਇਆ।
ਹਾਂ, ਇਹਦੇ ਹੋਏ ਜੀ
ਇਹਦੇ ਮੁਕਾਬਲੇ ਉਹ ਆਪ ਇਹਦੀ ਮਾਂ ਦੇ ਮੁਕਾਬਲੇ ਇਹਦੇ ਚ ਕੋਈ ਗੁਣ ਅਲੱਗ ਆਏ, ਫਰਕ ਆਇਆ
ਅਲੱਗ। ਇਹਦੀ ਗਾੜੀ ਵੀ ਵੱਧ ਹੈ ਪੰਜ ਦੇ, ਹੁਣ ਜੇ ਇਹਦੇ ਮਤਲਬ ਅਠਾਰਾਂ ਦੇ ਬਾਗੀ ਛੇ ਤੋਂ ਬਾਹਰ ਦੀ ਗਾੜੀ ਵਗ ਜਾਂਦੀ ਇਹਦੀ।
ਸੀ ਤੋਂ?
ਹਾਂ,
ਅੱਛਾ, ਵੈਰੀ ਗੁੱਡ। ਔਰ ਸੁਭਾਅ ਸੁਭੂ ਵਾਈਸ ਜਾਂ ਹੋਰ ਚੀਜ਼ਾਂ ਵਾਈਜ਼?
ਜਮਾਂ ਬਿਲਕੁਲ ਠੰਡੀ ਹੈ ਬਾਈ, ਥਾਪੀ ਤੇ ਮਿਲਦੀ ਹੈ ਉਹਦੀ ਮਾਂ, ਇਹਦੀ ਮਾਂ ਵੀ ਥਾਪੀ ਤੇ ਮਿਲਦੀ ਹੈ, ਇਹ ਵੀ ਇਹੀ ਮਿਲਦੀ ਹੈ।
ਚਲੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ। ਤੇ ਬਾਕੀ ਆਪ? ਹਾਂਜੀ ਹਾਂਜੀ ਹਾਂਜੀ
ਇੱਕ ਗੱਲ ਥੋੜੀ ਹੋਰ ਐਡ ਕਰਨੀ, ਇਹਨੂੰ ਇੱਥੇ ਤੱਕ ਲੈਣ ਵਾਲੇ ਇਹਦੇ ਗੁਰੂ ਆਹ ਨੇ। ਅੱਗੇ ਆਓ ਜੀ, ਅੱਗੇ
ਹਾਂਜੀ ਆਓ ਜੀ, ਆਓ ਜੀ। ਇਹ ਬਾਈ ਕੀ ਲੱਗਦੇ ਆ?
ਇਹ ਆਪਣੇ ਪਿੰਡ ਚ ਨੇ ਨਾ, ਆਪਣੀ ਖਾਸ ਲਿਹਾਜ਼ ਹੈ ਬਾਈ ਜੀ
ਇਹਦੇ ਗੁਰੂ ਆਹ ਨੇ ਜੀ, ਇਹਨੂੰ ਇੱਥੇ
ਓਕੇ, ਖਾਸ ਆ
ਗੁਰੂ ਇਹ
ਤੱਕ ਲੈ ਕੇ ਆਉਣ ਵਾਲੇ।
ਮੈਂ ਇਹਨਾਂ ਨੂੰ ਦੇਖਿਆ ਵੀ ਹੈ,
ਜਦੋਂ ਦਾ ਮੇਲਾ ਸ਼ੁਰੂ ਹੋਇਆ ਜੀ, ਉਦੋਂ ਦੇ ਇੱਥੇ ਨਾਲ ਹੀ ਨੇ ਰਹੇ
ਸਭ
ਨਾਲ ਹੀ ਹੈ।
ਇਕੱਲੇ।
ਵਾਹ ਜੀ ਵਾਹ।
ਹਾਂ ਜੀ,
ਬਾਈ ਜੀ।
ਔਰ ਦਸ ਦਿਨ ਹੋ ਗਏ ਮੇਲੇ ਚ ਆਇਆਂ ਨੂੰ ਜੀ।
ਹਾਂਜੀ।
ਮਾਂ ਵੀ ਮਾਂ ਵੀ ਇਹੀ ਲੈ ਕੇ ਆਈ, ਨਾਲ ਇਹੀ ਦਵਾ ਕੇ ਆਏ ਨੇ।
ਹਾਂਜੀ, ਓਕੇ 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 ਓਕੇ।
ਮਾਂ ਵੀ ਇਹੀ ਲੈ ਕੇ, ਇਹਨਾਂ ਨਹੀਂ ਦਵਾਈ।
ਤੇ ਤੇ ਦੇਖੋ ਤੁਸੀਂ ਜਿਹੜਾ ਤੁਸੀਂ ਕੀ ਵਿਚਾਰ ਦੇਣਾ ਚਾਹੁੰਦੇ ਹੋ ਜੀ?
ਇਹਦੀ ਮਾਂ ਜੀ ਮੈਂ
ਵਿਚਾਰ ਤਾਂ ਵੀ ਮੁੰਡਾ ਵਧੀਆ ਹਮ, ਮਦਦ ਕਰ ਰਹੇ ਨੇ ਡੰਗਰਾਂ ਦੀ, ਇਹਦੇ ਨਾਲ ਉਹ ਨਾਂ ਰੋਸ਼ਨ ਤੱਕ ਕਰਿਆ ਤੇ ਚੜ੍ਹਦੀ ਕਰੇ ਰਹੇ ਬਸ ਇਹਦੀ।
ਹਾਂਜੀ ਹਾਂਜੀ ਹਾਂਜੀ।
ਮਿਹਨਤੀ ਬਹੁਤ ਹੈ ਜੀ ਮੁੰਡਾ।
ਤੇ ਕੀ ਨਾਮ ਤੁਹਾਡਾ ਜੀ?
ਪਿੰਦਰ ਹੈ ਜੀ।
ਚਲੋ
ਬਾਈ ਜੀ। ਬਾਕੀ ਮੈਂ ਮੱਝ ਇਹ ਲੈ ਕੇ ਰਾਜੀ ਨਹੀਂ ਦੇ ਦੀ ਮਾਂ ਇਹਦੇ ਧੱਕੇ ਨਾਲ ਦਵਾਤੀ, ਬਾਕੀ ਇਹਦੀ ਦੇਣਾ ਹੈ।
ਹਾਂਜੀ,
ਅੱਜ ਮੈਂ ਤੇ ਪੈਰੀ ਹੱਥ ਸੁਣਨਾ।
ਨਾ ਨਾ ਵਾਹ ਜੀ ਵਾਹ। ਤੇ ਤੁਹਾਡੀ ਬੜੀ ਜ਼ਿਆਦਾ ਖਾਸੀਅਤ ਹੈ ਤੇ ਬਾਈ ਜੀ ਦੀ ਵੀ, ਜੋ ਇੰਨਾ ਟਾਈਮ ਦਸ ਦਿਨ ਜੀ ਆਪਦੀ ਮੱਝ ਦੇ ਪਿੱਛੇ ਵੀ ਨਹੀਂ ਆਇਆ ਜਾਂਦਾ, ਸਿੱਧੀ ਜਿਹੀ ਗੱਲ ਦੱਸਦੀ ਹੈ।
ਹਾਂਜੀ ਹਾਂਜੀ, ਆਇਆ ਨਹੀਂ ਜਾਂਦਾ ਜੀ, ਆਇਆ ਨਹੀਂ ਜਾਂਦਾ,
ਹੈ ਜੀ।
ਹਾਂਜੀ
ਇਹਦੀ ਮਾਂ ਦੀ ਪੂਛ ਕਿੰਨੀ ਕੁ ਚਿੱਟੀ?
ਆਇਆ ਨਹੀਂ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਪੂੰਛ ਮੂਰਾ ਚ ਹੀ ਲੱਗਦੀ ਹੈ ਜੀ ਉਹ, ਇੰਨੀ ਕੁ ਹੈ ਜੀ, ਲਗਭਗ
ਤੇ ਤੇ ਬਾਕੀ ਆਪਾਂ ਹੁਣ ਝੋਟੀ ਚਲਾ ਕੇ ਬਾਅਦ ਚ ਦਿਖਾਉਂਦੇ ਆ, ਪਹਿਲਾਂ ਇਹਨੂੰ
ਇਹਦੇ ਨਾਲੋਂ ਜ਼ਿਆਦਾ ਚਿੱਟੀ ਕਿ ਇੰਨੀ ਸੀ?
ਥੋੜਾ ਬਹੁਤ ਹੀ ਫਰਕ ਹੋਊਗਾ ਜੀ, ਮੂਰਾ ਚ ਹੀ ਹੈ ਜੀ ਉਹ ਵੀ,
ਮਾਲਾ ਪਾ ਕੇ ਆਪਾਂ ਸਨਮਾਨਿਤ ਕਰ ਆ। ਵੇਖਿਓ,
ਇੰਨੀ ਹੈ ਕਿ ਵੱਧ?
ਇੰਨੀ ਕੁ ਹੈ ਜੀ।
ਹਲੋ
ਹਲੋ।
ਲਓ, ਇਹਨੂੰ ਆਪਾਂ ਮਾਲਾ ਪਾ ਕੇ ਇੱਥੇ ਸਨਮਾਨਿਤ ਕਰਾਂਗੇ।
ਕਬੂ ਕਰਗਾ ਉਹ ਤੈਨੂੰ
ਲਓ ਕਰੀ ਤੁਸੀਂ ਪਾ ਦਿਓ।
ਮੱਝ ਦੇ ਪਾਉਣੇ।
ਉਹ ਕੌਣ ਲੱਗੇ ਲਿਆ ਬੰਦਾ?
ਹਾਂ, ਲਓ ਜੀ,
ਲਓ ਜੀ, ਮੁਬਾਰਕਾਂ ਜੀ ਬਹੁਤ ਬਹੁਤ ਤੁਹਾਨੂੰ।
ਮੁਬਾਰਕਾਂ, ਬਹੁਤ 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 ਮਿਹਰਬਾਨੀ ਜੀ। ਆਰਾਮ ਨਾਲ ਵਿਚਾਰੀ ਨੇ ਪਵਾ ਵੀ ਲਈ ਹੈ।
ਹਾਂਜੀ ਹਾਂਜੀ
ਹਾਂਜੀ,
ਹਾਂ, ਫੜਾ ਲਓ।
ਹਾਂਜੀ।
ਤੇ ਤੁਸੀਂ ਆ ਜਾਓ ਇੱਥੇ। ਹਾਂ, ਦੱਸੋ ਜੀ ਕੀ ਲੱਗਿਆ ਤੁਹਾਨੂੰ?
ਇਹ ਪਹਿਲਾਂ ਤਾਂ ਮੈਂ ਇਹਨਾਂ ਵੀਰਾਂ ਨੂੰ ਬਹੁਤ ਜ਼ਿਆਦਾ ਵਧਾਈ ਦਿੰਦਾ ਵੀ ਜਿਹੜਾ ਇੱਕ ਆਮ ਕਿਸਾਨ ਪਹਿਲੀ ਵਾਰ ਜਿਹੜੇ ਦੱਸੀ ਜਾਂਦੇ ਨਾਗ Bull ਦੀ ਝੋਟੀ ਨੇ ਉੱਨੀ ਕਿਲੋ ਤੱਕ ਦੁੱਧ ਜਾਂ ਉੱਨੀ ਪਲੱਸ ਇਹਨਾਂ ਕੋਲੇ ਘਰ ਕੱਢਦੀ ਰਹੀ ਹੈ।
ਹਾਂਜੀ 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 ਹਾਂਜੀ
ਸਾਢੇ ਤਿੰਨ ਚਾਰ ਮਹੀਨਿਆਂ ਦੀ ਸੂਈ ਹੋਣ ਦੇ ਬਾਵਜੂਦ ਵੀ ਇੱਥੇ ਨੌ ਕਿਲੋ ਦੁੱਧ ਲਾਸਟ ਖੜ ਕੱਢ ਗਈ ਹੈ ਤੇ ਸੋਲਾਂ ਕਿਲੋ ਦੁੱਧ ਉਹਨੇ ਦਿੱਤਾ ਇਹਨੇ।
ਹਾਂਜੀ।
ਔਰ ਚਾਰ ਦੰਦ ਦੀ ਕੈਟਾਗਰੀ 'ਚ ਇਹ ਲੜੀ ਆ ਔਰ ਦੋ ਦੰਦ ਝੋਟੀ ਆ, ਉਸ ਮਤਲਬ ਛੋਟੀ ਆ ਉਮਰ ਦੇ ਵਿੱਚ, ਤੇ ਆਪ ਤੋਂ ਮਤਲਬ ਛੇ ਮਹੀਨੇ ਸਾਲ ਵੱਡੀਆਂ ਝੋਟੀਆਂ ਨਾਲ ਮੁਕਾਬਲਾ ਕਰਕੇ ਇਹ ਦੂਜਾ ਨੰਬਰ ਇਹਨੇ ਪ੍ਰਾਪਤ ਕੀਤਾ।
ਹਾਂਜੀ।
ਔਰ ਜ਼ਿਆਦਾ ਟਾਈਮ ਸੂਣ ਕਰਕੇ ਫਿਰ ਵੀ ਬਹੁਤ ਵਧੀਆ ਪ੍ਰਦਰਸ਼ਨ। ਮੈਂ ਕਹਿਣਾ ਇਹ ਦਾਣਾ ਵੀ ਇਹ ਦੱਸਦੇ ਵੀ ਬੜਾ ਥੋੜਾ ਖਾਂਦੀ ਹੈ। ਪਰ ਇੱਕ ਬੇਨਤੀ ਹੈ, ਇੱਥੇ ਜਿਹੜਾ ਲਕਸ਼ਮੀ ਡੇਅਰੀ ਫਾਰਮ ਦਾ ਜਿਹੜਾ ਕੰਮ ਹੈ ਨਾ ਜੀ, ਦੇਖੋ ਪਿਛਲੀ ਵਾਰ ਵੀ ਇੱਥੇ ਕਿੰਨੇ ਹੀ ਪਸ਼ੂ ਜਿੱਤੇ ਆ।
ਇਹ ਅਸਲ ਵਿੱਚ ਅਸਲ ਵਿੱਚ
ਕੋਹੀਨੂਰ ਦੀ ਝੋਟੀ ਪਿਛਲੇ ਸਾਲ ਜਿੱਤੀ, ਇਸ ਵਾਰ ਫੇਰ ਫਸਟ ਆਈ। ਸਿਕੰਦਰ ਦੀ ਜਿਹੜੀ ਹੈ ਝੋਟੀ ਵੱਡੀਆਂ ਮੱਝਾਂ ਦੇ ਵਿੱਚ ਮਿਲਕ ਬਿਊਟੀ ਦੇ ਵਿੱਚ ਸੈਕਿੰਡ ਪੋਜੀਸ਼ਨ ਆਈ। ਹੋਰ ਵੀ ਜਾਨਵਰ ਪਤਾ ਨਹੀਂ ਕਾਫੀ ਜ਼ਿਆਦਾ ਜਿੱਤੇ ਆ ਔਰ ਸਾਰੇ ਮੇਲਿਆਂ ਤੇ ਜਿੱਤੇ ਆ। ਇਹ ਵੀਰੋ ਲਕਸ਼ਮੀ ਡੇਅਰੀ ਫਾਰਮ ਇੱਕ ਐਸਾ ਡੇਅਰੀ ਫਾਰਮ ਆ ਜਿਹੜਾ ਕਿ ਸਾਨੂੰ ਅਸੀਂ ਜਿਵੇਂ ਕਹਿੰਦੇ ਨਾ ਦੂਜੇ ਦੀਆਂ ਥਾਲੀਆਂ 'ਚ ਲੱਡੂ ਵੱਡੇ ਲੱਗਣ ਵਾਲੀ ਗੱਲ, ਇਹ ਸਾਰਾ ਕੁਝ ਅੱਖੀਂ ਦੇਖਿਆ ਹੋਇਆ ਸਾਰਾ ਸਾਰੇ ਸਾਡੇ ਭਰਾਵਾਂ ਨੇ ਵੀ ਕਿੰਨੇ ਇੰਨੇ ਜ਼ਿਆਦਾ ਆਪਾਂ ਲਾਈਵ ਦਿਖਾਤੇ ਆ। ਹੁਣ ਸਾਡੇ ਕੋਲੇ ਸਮਾਂ ਨਹੀਂ ਮਿਲਦਾ ਗਾ, ਕਿਉਂਕਿ ਇੱਕ ਲਾਈਵ ਤੇ ਤਿੰਨ ਦਿਨ ਲੱਗਦੇ ਆ। ਕਾਰੋਬਾਰ ਸੰਭਾਲਣ ਵਾਸਤੇ, ਜਾਨਵਰਾਂ ਨੂੰ ਸੰਭਾਲਣ ਵਾਸਤੇ, ਇਹ ਜਿਹੜਾ ਸਾਰਾ ਸੀਮਨ ਦੇ ਕੰਮ ਕਾਰ ਨੂੰ ਦੇਖਣ ਵਾਸਤੇ ਇੰਨਾ ਸਮਾਂ ਸਾਡੇ ਕੋਲ ਨਹੀਂ ਮਿਲਦਾ। ਪਰ ਕਿਤੇ ਨਾ ਕਿਤੇ ਜਿਹੜੀਆਂ ਮੋਦੀਆਂ ਮੋਦੀ ਦੀਆਂ ਵੀ ਕਿੰਨੀਆਂ ਹੀ ਝੋਟੀਆਂ ਜਿਹੜੀਆਂ ਆ ਪਿੱਛੇ ਜਿਹੇ ਇੱਕ ਮੇਰੇ ਖਿਆਲ ਗਿਆਰਾਂ ਲੱਖ ਰੁਪਏ ਦੀ ਵਿਕੀ ਆ, ਤੇ ਇੱਥੇ ਵੀ ਵੀਰ ਦੋ ਬੈਠੇ, ਦੋ ਝੋਟੀਆਂ ਉਹਨਾਂ ਕੋਲੇ ਜਿਨ੍ਹਾਂ ਉੱਨੀ ਕਿਲੋ ਉੱਨੀ ਕਿਲੋ ਤੋਂ ਪਲੱਸ ਉੱਨੀ ਕਿਲੋ ਨੌ ਸੌ ਗ੍ਰਾਮ ਉੱਥੇ ਆਪਣੇ ਪਾਣੀਪਤ ਕੋਲੇ ਮੇਲੇ 'ਚ ਕੱਢਿਆ, ਤਾਂ ਬੜੀ ਹਾਈਟ 'ਚ ਵੱਡੀਆਂ ਆ ਰਹੀਆਂ। ਇਹ ਕਾਰਨ ਇਹੋ ਹੀ ਆ ਵੀ ਇਹ ਇਮਾਨਦਾਰੀ ਨਾਲ ਕੰਮ ਕੀਤਾ ਗਿਆ।
ਜਿਹੜਾ ਇਮਾਨਦਾਰੀ ਨਾਲ ਕੰਮ ਕਰਨ ਦਾ ਕੋਈ ਕਈ ਬੜੇ ਗਰੁੱਪਾਂ ਦੇ ਵਿੱਚ ਜਾਂ ਅਣਜਾਣ ਪੁਣੇ 'ਚ ਜਾਂ ਜਾਣ ਬੁੱਝ ਕੇ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾਂਦਾ, ਪਰ ਜਿਹੜੀ ਅੱਖੀਂ ਦੇਖੀ ਚੀਜ਼ ਛੱਡ ਕੇ ਮੈਂ ਇਹ ਬੇਨਤੀ ਕਰਦਾ ਸਾਰੇ ਕਿਸਾਨਾਂ ਨੂੰ, ਕਦੇ ਵੀ ਜਿਹੜਾ ਤੁਹਾਡੇ ਸਾਹਮਣੇ ਆ ਲਕਸ਼ਮੀ ਡੇਅਰੀ ਫਾਰਮ ਦੇ ਸਾਰਿਆਂ ਨੂੰ ਇਹਨਾਂ ਨੂੰ ਪਤਾ ਵੀ ਆਪਣੇ ਕੋਲੇ ਤੇਈ ਚੌਵੀ ਕਿਲੋ ਤੋਂ ਘੱਟ ਦਾ ਬੁੱਲ ਹੀ ਹੈ ਨਹੀਂਗਾ। ਜਿਹੜਾ ਘੱਟ ਤੋਂ ਘੱਟ ਆਪਣਾ ਲੈਵਲ ਆ ਤੇਈ ਤੇਈ ਚੌਵੀ ਕਿਲੋ ਦੁੱਧ ਆ। ਦੁੱਧ ਦੇ ਨਾਲ ਬਰੀਡ ਦਾ ਧਿਆਨ ਰੱਖਿਆ ਜਾਂਦਾ, ਆਊਟ ਬਰੀਡ ਜਾਨਵਰ ਤਿਆਰ ਨਹੀਂ ਕੀਤਾ ਜਾਂਦਾ, ਉਹਦੀ ਮਾਂ ਜਿਹੜੀ ਉਹਦੇ ਚੋਂ ਬੱਚਾ ਨਹੀਂ ਲਿਆ ਜਾਂਦਾ ਜੇ ਮਾਂ ਠੀਕ ਨਹੀਂ ਹੈਗੀ ਤਾਂ। ਜਿਹੜਾ ਬਰੀਡ ਔਰ ਦੁੱਧ ਪੈਡਾਗਿਰੀ ਜਿਹੜੀ ਆ, ਜੋ ਜੋ ਕੁਝ ਆਪਣੇ ਕੋਲੇ ਹੁੰਦਾ ਉਹੀ ਉੱਥੇ ਲਿਖਿਆ ਮਿਲਦਾ ਤੇ ਉਹਦੇ ਜਿਹੜੇ ਨਤੀਜੇ ਆ ਇਸ ਚੀਜ਼ ਦੇ ਸਾਡੇ ਕਹਿਣ ਦੀ ਲੋੜ ਨਹੀਂ। ਫੀਲਡ ਦੇ ਵਿੱਚ ਝੋਟੀਆਂ ਦੁੱਧ ਦੇ ਰਹੀਆਂ, ਬਰੀਡ ਦੇ ਕੰਪੀਟੀਸ਼ਨ ਜਿੱਤ ਰਹੀਆਂ, ਇਹ ਸਾਰਾ ਕੁਝ ਸਾਡੇ ਸਾਹਮਣੇ ਹੋਣ ਦੇ ਬਾਵਜੂਦ ਕਈ ਵਾਰ ਅਸੀਂ ਸੀਮਨ ਲਾਉਣ ਲੱਗਿਆਂ ਕਿਤੇ ਨਾ ਕਿਤੇ ਕੋਈ ਵੀਰ ਕਹਿੰਦੇ ਜੀ ਝੋਟੀਆਂ ਤੇ ਜਿਹੜੇ ਮੈਂ ਆਪਦੀ ਜ਼ਿੰਦਗੀ 'ਚ ਉਹ ਦੇਖਿਆ, ਜੇ ਮਾਂ ਚੰਗਾ ਬਾਪ ਚੰਗਾ ਤਾਂ ਉਹਨਾਂ ਝੋਟੀਆਂ ਨੇ, ਉਹਨਾਂ ਬੁੱਲਾਂ ਦੀਆਂ ਝੋਟੀਆਂ ਨੇ ਪ੍ਰਦਰਸ਼ਨ ਵਧੀਆ ਕੀਤਾ। ਜੇ ਉਹ ਬਰੀਡ ਦੇ ਵਿੱਚ ਚੰਗੇ ਆ, ਉਹਨਾਂ ਦੀਆਂ ਝੋਟੀਆਂ ਬਰੀਡ ਦੇ ਵਿੱਚ ਵੀ ਉਹਨਾਂ ਨੇ ਮੱਲਾਂ ਮਾਰੀਆਂ। ਮਿਲਕ ਵਿਦ ਬਿਊਟੀ ਜਿਹੜੇ ਬੱਚੇ ਲਕਸ਼ਮੀ ਡੇਅਰੀ ਫਾਰਮ ਦੇ ਬੁੱਲ ਪੈਦਾ ਕਰ ਰਹੇ ਆ, ਉਹ ਇਸੇ ਕਰਕੇ ਆ ਵੀ ਇਸ ਚੀਜ਼ ਤੇ ਆਪਾਂ ਇਮਾਨਦਾਰੀ ਨਾਲ ਕੰਮ ਕੀਤਾ, ਦੁੱਧ ਵਾਲਾ ਦੁੱਧ ਦੀ ਲਾਈਨ ਤੇ ਕੰਮ ਕੀਤਾ, ਬਰੀਡ ਦੀ ਲਾਈਨ ਤੇ ਕੰਮ ਕੀਤਾ, ਬਿਊਟੀ ਤੇ ਕੰਮ ਕੀਤਾ, ਤੇ ਉਹ ਨਤੀਜੇ ਸਾਰੇ ਸਾਹਮਣੇ ਆ। ਲੱਖਾਂ ਰੁਪਏ ਦੀਆਂ ਝੋਟੀਆਂ ਇੱਥੇ ਪਿਛਲੇ ਮੇਲੇ ਕਿੰਨੇ ਪੈਸੇ ਲੱਗੇ ਸੀਗੇ ਤੇ ਝੋਟੀਆਂ ਜਿਹੜੀਆਂ ਕਿਸਾਨਾਂ ਨੂੰ, ਜਿਹੜਾ ਛੋਟੇ ਕਿਸਾਨ ਵਾਸਤੇ ਬੜੀ ਵੱਡੀ ਗੱਲ ਹੈ, ਲੱਖਾਂ ਰੁਪਏ ਦੇ ਪਸ਼ੂ ਇੱਕ ਸੀਮਨ ਲਾ ਕੇ ਇਹ ਐਡੇ ਸੁਧਰੇ ਹੋਏ ਬੁੱਲ ਆ, ਹੁਣ ਤਾਂ ਚਾਰ ਚਾਰ ਪੰਜ ਪੰਜ ਪੀੜ੍ਹੀਆਂ ਦੇ ਆਪਣੇ ਕੋਲ ਰਿਕਾਰਡ ਆ ਜਿਹੜਾ ਉਹ ਉਹ ਇੱਕ ਸੀਮਨ ਨਾਲ ਹੀ ਐਸੇ ਇਹੋ ਜਿਹੇ ਜਾਨਵਰ ਤਿਆਰ ਹੋ ਰਹੇ ਆ ਜਿਹੜੇ ਕਿਸਾਨ ਐਡੇ ਖੁਸ਼ ਹੁੰਦੇ ਆ ਵੀ ਜਿਨ੍ਹਾਂ ਨੇ ਕਦੇ ਜਿਹੜਾ ਕਹਿ ਲਓ ਛੋਟੇ ਕਿਸਾਨ ਨੂੰ ਅੱਜ ਮਹਿੰਗਾਈ ਦਾ ਯੁੱਗ ਆ, ਪੈਸਾ ਨਹੀਂ ਦੇਖਿਆ ਹੁੰਦਾ, ਤੇ ਜਦੋਂ ਜਾਨਵਰਾਂ ਦੇ ਮੁੱਲ ਲੱਗਦੇ ਆ, ਕੀਮਤਾਂ ਲੱਗਦੀਆਂ, ਜੋ ਸਾਨੂੰ ਮਤਲਬ ਇੰਨੀਆਂ ਅਸੀਸਾਂ ਦਿੰਦੀ ਆ, ਤੇ ਅਸੀਂ ਤੁਹਾਡੇ ਸਹਿਯੋਗ ਨਾਲ ਇਸੇ ਤਰ੍ਹਾਂ ਹੀ ਅਸੀਂ ਇਹ ਕੰਮ ਕਰਦੇ ਰਵਾਂਗੇ। ਪਰ ਅੱਖੀਂ ਦੇਖੀ ਚੀਜ਼ ਛੱਡ ਕੇ ਕਦੇ ਵੀ ਸੁਣੀ ਦੇ ਮਗਰ ਜਾ ਕੇ ਤੁਸੀਂ ਨਾ ਲੱਗੋ। ਜੇ ਤੁਸੀਂ ਫਾਇਦਾ ਖੱਟਣਾ, ਜੇ ਆਪਾਂ ਗੁੰਮਰਾਹਕੁੰਨ ਪ੍ਰਚਾਰ ਦੇ ਪਿੱਛੇ ਲੱਗ ਕੇ ਜਾਂ ਆਪਾਂ ਗਲਤ ਜਿਹੜਾ ਜਿਹੜੀ ਚੀਜ਼ ਨੂੰ ਅਸੀਂ ਦੇਖਿਆ ਨਹੀਂ, ਜਿਹੜੀ ਚੀਜ਼ ਨੂੰ ਅਸੀਂ ਪੜਤਾਲਿਆ ਨਹੀਂਗਾ, ਇੱਥੇ ਬੁੱਲਾਂ ਦੀਆਂ ਮਾਵਾਂ ਦੀਆਂ ਵੀ ਚਵਾਈਆਂ ਹੋਈਆਂ, ਬੁੱਲਾਂ ਦੀਆਂ ਧੀਆਂ ਦੀਆਂ ਰੋਜ਼ ਚਵਾਈਆਂ ਹੋ ਰਹੀਆਂ, ਬਰੀਡ ਦੇ ਕੰਪੀਟੀਸ਼ਨ ਜਿੱਤ ਰਹੀਆਂ, ਬੱਚਿਆਂ ਤੋਂ ਜਿੱਤਣ ਲੱਗੇ ਕਾਫ ਰੈਲੀਆਂ ਤੋਂ, ਮਤਲਬ ਉਹਨਾਂ ਚੀਜ਼ਾਂ ਨੂੰ ਛੱਡ ਕੇ ਜੇ ਅਸੀਂ ਹੋਰ ਪਾਸਾ ਫੜ ਕੇ ਜਾਵਾਂਗੇ ਤੇ ਫਿਰ ਉਹ ਸਾਨੂੰ ਜਿਹੜੀ ਆ ਅਸੀਂ ਵਧੀਆ ਨਤੀਜਿਆਂ ਦੀ ਆਸ ਨਹੀਂ ਰਹੂਗੀ। ਇਹੀ ਬੇਨਤੀ ਆ, ਅੱਖੀਂ ਵੇਖਿਆ ਜਿਹੜਾ ਵਧੀਆ ਉਹਨੂੰ ਲਾਓ, ਮਤਲਬ ਉੜਦੀਆਂ ਮਗਰ ਨਾ ਲੱਗੋ, ਤਾਂ ਇਸੇ ਤਰ੍ਹਾਂ ਹੀ ਜਿਹੜਾ ਸਾਡਾ ਪੰਜਾਬ ਵੀ ਤਰੱਕੀ ਕਰੂਗਾ, ਤੁਸੀਂ ਬਹੁਤ ਮੱਲਾਂ ਮਾਰੋਗੇ। ਇਸੇ ਇਹੀ ਕੰਮ ਅਸੀਂ ਇਮਾਨਦਾਰੀ ਨਾਲ ਕਰੀ ਜਾਂਦੇ। ਬਰੀਡ ਔਰ ਪੈਡਾਗਿਰੀ ਜਿਹੜਾ ਦੁੱਧ ਵੱਧ ਤੋਂ ਵੱਧ ਦੁੱਧ ਵਾਲੇ ਬੁੱਲ, ਚਾਹੇ ਉਹ ਐਚ ਐਫ ਦੇ ਆ, ਚਾਹੇ ਉਹ ਸਾਹੀਵਾਲ ਦੇ ਆ, ਚਾਹੇ ਉਹ ਮੁਰ੍ਹਾ ਦੇ ਆ, ਬਰੀਡ ਵੀ ਪਹਿਲੇ ਨੰਬਰ ਤੇ ਔਰ ਦੁੱਧ ਵੀ ਨਾ ਆਊਟ ਬਰੀਡ ਜਾਨਵਰ ਕਦੇ ਪਾਲਿਆ ਨਾ ਪਾਲਣਾ, ਜਿਹੜੇ ਉਹਨਾਂ ਦੇ ਸਾਰਥਕ ਨਤੀਜੇ ਆ। ਹੁਣ ਤਾਂ ਬਹੁਤ ਲੰਮੇ ਰਿਕਾਰਡ ਹੋ ਗਏ ਇਹਨਾਂ ਦੇ, ਦਾਦੇ ਨਾਨੇ ਨਾਨੀਆਂ ਦੇ ਤੱਕ ਪਹੁੰਚ ਗਏ ਆਪਾਂ। ਤਾਂ ਸਾਰਿਆਂ ਨੂੰ ਜਿਹੜੀ ਲੱਖ ਲੱਖ ਵਧਾਈ ਆ। ਇਸ ਮੇਲੇ 'ਚ ਵੀ ਜਿੰਨੇ ਵੀਰਾਂ ਦੇ ਪਸ਼ੂ ਜਿੱਤੇ ਆ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ। ਅਸੀਂ ਜਿਹੜਾ ਸਹੀ ਸੀਮਨ, ਇੱਕ ਸੀਮਨ ਦੀ ਵਰਤੋਂ ਕਰਨ ਨਾਲ ਸਾਡੇ ਘਰ ਦੇ ਵਿੱਚ ਇਹੋ ਜਿਹੇ ਹੀਰੇ ਪੈਦਾ ਹੋ ਜਾਂਦੇ ਆ, ਜਿਨ੍ਹਾਂ ਚੋਂ ਦੁੱਧ ਚੋਂ ਸਾਨੂੰ ਰੋਜ਼ ਕਮਾਈ ਆਉਂਦੀ ਆ, ਅਸੀਂ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਆ। ਔਰ ਜਿਹੜਾ ਇਹ ਇੱਕ ਸਾਡੀ ਇੱਕ ਐਫ ਡੀ ਆ, ਇਹਨੂੰ ਚੰਗੇ ਜਾਨਵਰ ਤੇ ਬਹੁਤ ਕੀਮਤ ਅੱਜ ਜਦੋਂ ਸਾਨੂੰ ਲੋੜ ਆ, ਅਸੀਂ ਚੰਗੇ ਮਾੜੇ ਸਮੇਂ ਦੇ ਵਿੱਚ ਆਪਦਾ ਇਹਨਾਂ ਜਾਨਵਰਾਂ ਨੂੰ ਜੇ ਸਾਨੂੰ ਲੋੜ ਪੈ ਗਈ ਤਾਂ ਅਸੀਂ ਵੇਚ ਕੇ ਆਪਦਾ ਜਿਹੜੀਆਂ ਲੋੜਾਂ ਵੀ ਪੂਰੀਆਂ ਕਰ ਸਕਦੇ ਹਾਂ। ਦੁੱਧ ਚੋਂ ਰੋਜ਼ ਦੀ ਸਾਨੂੰ ਕਮਾਈ ਆਉਂਦੀ ਆ। ਤਾਂ ਇਹੋ ਜਿਹੇ ਹੀਰੇ ਆਪਾਂ ਪੈਦਾ ਕਰਦੇ ਰਹੀਏ। ਤਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਤੇ ਸਾਰੇ ਸਹੀ ਤਰੀਕੇ ਨਾਲ ਬਰੀਡਿੰਗ ਕਰਦੇ ਰਹੋ, ਸਹੀ ਸੀਮਨ ਯੂਜ਼ ਕਰ ਲਓ। ਸਹੀ ਸੀਮਨ ਯੂਜ਼ ਕਰਾਂਗੇ ਤਾਂ ਆਪਾਂ ਤਰੱਕੀਆਂ ਕਰਾਂਗੇ, ਤਾਂ ਸਾਰਾ ਪੰਜਾਬ ਜਿਹੜਾ ਦੁੱਧ 'ਚ ਮੱਲਾਂ ਮਾਰੂਗਾ। ਆਉਣ ਵਾਲੇ ਦਿਨ ਦਿਨ ਬਾਏ ਦਿਨ ਜਿਹੜਾ ਆਪਾਂ ਇਹ ਹੋਰ ਮੱਲਾਂ ਮਾਰਦੇ ਜਾਵਾਂਗੇ। ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਬਾਈ ਤੁਸੀਂ ਇੱਕ ਤੁਸੀਂ ਵੀ ਨਾਲ ਆਓ, ਠੀਕ ਹੈ? ਤੁਸੀਂ ਇੱਕ ਰੋਲ ਮਾਡਲ ਬਣੇ ਆ ਯੁਵਾ ਪਸ਼ੂ ਪਾਲਕਾਂ।
ਹਾਂਜੀ।
ਤੁਹਾਡੀ ਉਮਰ ਕਿੰਨੀ ਹੈ?
ਉਮਰ ਜੀ ਪੱਚੀ ਸਾਲ ਹੁਣ।
ਠੀਕ ਹੈ ਜੀ। ਇੱਕ ਨੌਜਵਾਨ ਜਹਾਜ਼ ਦੀ ਟਿਕਟ ਫੜਨ ਦੀ ਬਜਾਏ ਮੈਨੂੰ ਲੱਗਦਾ ਕੈਨੇਡਾ ਜਾਣ ਬਾਰੇ ਅੱਗੇ ਸੋਚਦਾ ਵੀ ਉਹ ਮਨ 'ਚ ਤਾਂ ਸ਼ਾਇਦ ਹੁਣ ਨਾ ਜਾਵੇ, ਇਸ ਲਾਈਨ ਵਿੱਚ ਹੀ ਆਊਗਾ, ਠੀਕ ਹੈ? ਤੇ ਤੁਸੀਂ ਅੱਜ ਦੇ ਸਟਾਰ ਹੋ, ਠੀਕ ਹੈ? ਔਰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਵੀ ਕੋਈ ਨਾ ਕੋਈ? ਹਾਂਜੀ।
ਬਾਈ ਐਂ ਕਹਿੰਦੇ ਜੀ ਆਪਾਂ ਉਰੀ ਵਧੀਆ ਬਰੀਡ ਕਰਕੇ ਆਪਾਂ ਇੱਥੇ ਹੀ ਕੰਮ ਕਰ ਸਕਦੇ ਹਾਂ।
ਹਾਂਜੀ, ਠੀਕ ਹੈ ਜੀ। ਚਲੋ ਸ਼ਾਬਾਸ਼ ਹੈ ਤੁਹਾਡੀ, ਬਹੁਤ ਬਹੁਤ ਵਧਾਈਆਂ ਤੁਹਾਡੇ ਸਾਰੇ ਪਿੰਡ ਵਾਲਿਆਂ ਨੂੰ ਬਾਈ। ਕਿਹੜਾ ਦਵਾਈ? ਹਾਂਜੀ, ਸੰਗਤਪੁਰਾ ਪਿੰਡ ਹੈ ਜੀ। ਹਾਂਜੀ, ਤੇ ਆਪਾਂ ਮਾੜਾ ਝੋਟੀ ਦਿਖਾ ਦਈਏ, ਮਾੜੇ ਖੋਲ ਦੋਗੇ? ਹਾਂਜੀ, ਚਲੋ ਖੋਲ ਦਿਓ, ਫਟਾਫਟ ਤੋੜ ਕੇ ਦਿਖਾ ਦਈਏ ਫਿਰ। ਆ ਜਾ ਚੱਕ ਲੈ ਪੈਰਟ ਨਾ ਤਾਂ ਭਾਈ ਆ ਖੋਲ ਆ, ਕੱਢ ਹੀ ਲਓ। ਚੱਕ ਲੈਣਾ। ਉਹਦੇ ਉਹ ਵਿੱਚ ਦੀ ਕਰਨਾ ਬਹੁਤ ਛੋਟੀ ਆ। ਇਹਦੀ ਉਮਰ ਮਹੀਨਿਆਂ ਵਾਈਜ਼ ਕਿੰਨੀ ਆ?
ਪਰਾਲੀ ਜੀ ਪੜ ਰਹੀ ਹੈ ਬੱਲੇ ਬੱਚੇ।
ਪਹਿਲਾਂ
ਛੱਡੀ ਛੱਡੀ ਛੱਡ ਛੱਡ ਦੇ।
ਫਿਰ ਛਾਰੂ
ਮਾੜੀ ਖੋਲ ਕੇ ਗੇੜਾ ਕਰਾ ਦਈਏ ਆਪਾਂ।
ਦੇਖ।
ਆਖੀ ਵੀ ਲੱਗਦੀ ਹੈ। ਚਲੋ ਲੈ ਜਾਓ, ਉੱਥੇ ਲੈ ਜਾਓ, ਉੱਥੇ ਲੈ ਜਾਓ।
ਬੰਦ।
ਓਕੇ ਜੀ, ਠੀਕ ਹੈ ਜੀ, ਬਹੁਤ ਬਹੁਤ ਮੁਬਾਰਕ।